ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਕੈਨੇਡਾ ਨਾਲ ਜੁੜੇ ਰੋਚਕ ਤੱਥ ਵੀ ਜਾਣਦੇ ਹਾਂ। ਇਸ ਤੋਂ ਇਲਾਵਾ ਕੈਨੇਡਾ ਦੀ P R ਲੈਣ ਦੇ ਚਾਹਵਾਨ ਭਾਰਤੀਆਂ ਲਈ ਚੰਗੀ ਖਬਰ ਹੈ। ਕੀ ਹੈ ਖਬਰ, ਇਸ ਬਾਰੇ ਡਿਟੇਲ ਵਿੱਚ ਚਰਚਾ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਨਾਗਰਿਕਾਂ ਤੱਕ ਇਹ ਖਬਰ ਪਹੁੰਚ ਜਾਵੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਤਾਂ ਦੋਸਤੋ, ਆਓ ਜਾਣਦੇ ਹਾਂ ਕੈਨੇਡਾ ਨਾਲ ਜੁੜੇ ਰੋਚਕ ਤੱਥ। ਕੈਨੇਡਾ ਉੱਤਰੀ ਅਮਰੀਕਾ ਦਾ ਇੱਕ ਵਿਸ਼ਾਲ ਦੇਸ਼ ਹੈ ਜੋ ਕਿ ਆਪਣੀ ਕੁਦਰਤੀ ਸੁੰਦਰਤਾ ਲਈ ਪ੍ਰਸਿੱਧ ਹੈ। ਤਾਂ ਦੋਸਤੋ, ਕੈਨੇਡਾ ਦੂਸਰਾ ਐਸਾ ਦੇਸ਼ ਹੈ ਜੋ ਕਿ ਖੇਤਰਫਲ ਦੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ। ਕੈਨੇਡਾ ਦੇ ਵਿੱਚ ਵੀਹ ਫੀਸਦੀ ਤਾਜ਼ਾ ਪਾਣੀ ਹੈ। ਲਗਭਗ ਕੈਨੇਡਾ ਦੇ ਵਿੱਚ ਦੁਨੀਆ ਦਾ ਵੀਹ ਫੀਸਦੀ ਪੀਣ ਵਾਲਾ ਪਾਣੀ ਮੌਜੂਦ ਹੈ। ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਦੀਪ ਹੈ। ਦੁਨੀਆ ਦੇ ਵਿੱਚ ਜੋ ਸਭ ਤੋਂ ਵੱਡਾ ਦੀਪ ਗ੍ਰੀਨਲੈਂਡ ਭੂਗੋਲਿਕ ਰੂਪ ਨਾਲ ਕੈਨੇਡਾ ਦੇ ਕੋਲ ਹੈ। ਕੈਨੇਡਾ ਸ਼ਬਦ ਦੀ ਉਤਪਤੀ ਕਨਾਟਾ ਸ਼ਬਦ ਤੋਂ ਹੋਈ ਹੈ, ਜਿਸ ਦਾ ਅਰਥ ਹੈ ਗਾਉਂ। ਕੈਨੇਡਾ ਦੀ ਖੋਜ ਜੌਨ ਕੈਬੋਟ ਨੇ ਚੌਦਾਂ ਸੌ ਸਤਾਨਵੇਂ ਦੇ ਵਿੱਚ ਕੀਤੀ ਸੀ। ਕੈਨੇਡਾ ਨੂੰ ਬ੍ਰਿਟੇਨ ਤੋਂ ਸੁਤੰਤਰਤਾ ਇੱਕ ਜੁਲਾਈ ਅਠਾਰਾਂ ਸੌ ਸਤਾਹਠ ਨੂੰ ਮਿਲੀ ਸੀ। ਕੈਨੇਡਾ ਨੂੰ ਸੰਵਿਧਾਨਿਕ ਸੁਤੰਤਰਤਾ ਉੱਨੀ ਸੌ ਬਿਆਸੀ, ਜੋ ਕਿ ਜਾਣਕਾਰੀ ਦੇ ਮੁਤਾਬਕ ਹੈ, ਸੰਵਿਧਾਨਿਕ ਸੁਤੰਤਰਤਾ ਪ੍ਰਾਪਤ ਹੋਈ ਸੀ। ਕੈਨੇਡਾ ਦੇ ਵਿੱਚ ਦੋ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਅੰਗਰੇਜ਼ੀ ਅਤੇ ਫਰੈਂਚ। ਕੈਨੇਡਾ ਤੇਲ ਦੇ ਉਤਪਾਦਨ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਚੌਥਾ ਦੇਸ਼ ਹੈ। ਤਾਂ ਦੋਸਤੋ, ਕੈਨੇਡਾ ਦੀ P R ਲੈਣ ਦੇ ਚਾਹਵਾਨ ਭਾਰਤੀਆਂ ਲਈ ਚੰਗੀ ਖਬਰ ਹੈ। ਕੈਨੇਡਾ ਦੇ P N P, ਜੋ ਕਿ ਸਥਾਨਕ ਨਿਵਾਸ ਜਾਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਬਿਨੈਕਾਰਾਂ ਲਈ ਐਕਸਪ੍ਰੈਸ ਐਂਟਰੀ ਡਰਾ ਨਿਕਲ ਗਿਆ ਹੈ, ਜਿਸ ਵਿੱਚ ਅਜਿਹੀ ਸਥਿਤੀ ਦੇ ਵਿੱਚ ਇੱਕ ਮਹੱਤਵਪੂਰਨ ਅਪਡੇਟ ਹੈ। ਜਿਵੇਂ ਤੁਸੀਂ P R ਵਾਸਤੇ ਅਪਲਾਈ ਕਰਦੇ ਹੋ P N P programme ਦੇ ਵਿੱਚ, ਤਾਂ ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ ਕਿੰਨੇ ਅੰਕ ਤੇ ਜੋ ਕੱਟ ਆਫ ਗਈ ਹੈ, ਤਾਂ ਕਿ ਤੁਸੀਂ ਜਦੋਂ ਅਪਲਾਈ ਕਰੋ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ, ਫਾਈਨੈਂਸ਼ੀਅਲ ਐਕਸਪ੍ਰੈਸ ਦੀ ਇੱਕ ਰਿਪੋਰਟ ਅਨੁਸਾਰ immigration, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ, ਯਾਨੀ ਕਿ I R C C, ਜੋ ਕਿ ਕੈਨੇਡਾ ਦੇ ਵਿੱਚ immigration ਮਾਮਲਿਆਂ ਨੂੰ ਸੰਭਾਲਦਾ ਹੈ, ਨੇ ਚੁਣੇ ਹੋਏ ਐਕਸਪ੍ਰੈਸ ਐਂਟਰੀ ਸਿਸਟਮ ਤਹਿਤ P N P programme ਰਾਹੀਂ ਸਥਾਈ ਨਿਵਾਸ ਲਈ ਅਰਜ਼ੀ ਦੇਣ ਵਾਲੇ ਚੁਣੇ ਗਏ ਵਿਦੇਸ਼ੀਆਂ ਨੂੰ ਸੱਦਾ ਦਿੱਤਾ ਹੈ। ਇਹ ਨਵੇਂ ਸਾਲ ਦਾ ਅਜਿਹਾ ਪਹਿਲਾ ਦੌਰ ਹੈ ਜਿਸ ਵਿੱਚ ਦੋ ਹਜ਼ਾਰ ਪੱਚੀ ਵਿੱਚ P N P programme ਅਧੀਨ ਡਰਾ ਕੱਢਿਆ ਗਿਆ ਹੈ, ਜਿਸ ਵਿੱਚ P R ਲਈ ਚਾਰ ਸੌ ਇਕਹੱਤਰ ਅਰਜ਼ੀਆਂ ਲਈ ਸੱਦੇ ਦਿੱਤੇ ਸਨ, ਜਿਸ ਵਿੱਚ C R S score ਸੱਤ ਸੌ ਤਰਿਆਨਵੇਂ ਸੀ, ਜੋ ਕਿ ਪਿਛਲੇ P N P ਡਰਾ ਨਾਲੋਂ ਛਿਆਹਠ ਅੰਕ ਵੱਧ ਸੀ। ਤਾਂ ਦੋਸਤੋ, ਕੈਨੇਡਾ ਦੇ ਵਿੱਚ ਵਸਣ ਦੇ ਚਾਹਵਾਨ ਵਿਦੇਸ਼ੀ ਨਾਗਰਿਕ P N P ਤਹਿਤ ਕੈਨੇਡੀਅਨ ਸਥਾਈ ਨਿਵਾਸ ਲਈ ਅਰਜ਼ੀ ਦੇ ਸਕਦੇ ਹਨ, ਜੋ ਉਹਨਾਂ ਨੂੰ ਕਿਸੇ ਖਾਸ ਸੂਬੇ ਜਾਂ ਫਿਰ ਖੇਤਰ ਵਿੱਚ ਰਹਿਣ ਰਹਿਣ ਅਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਹਰ ਦੋ ਹਫ਼ਤਿਆਂ ਬਾਅਦ ਕੈਨੇਡੀਅਨ ਸਰਕਾਰ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਲਈ ਚੋਣ ਪ੍ਰੋਗਰਾਮ ਆਯੋਜਿਤ ਕਰਦੀ ਹੈ। ਰਿਪੋਰਟ ਮੁਤਾਬਕ ਮੰਗਲਵਾਰ ਸੱਤ ਜਨਵਰੀ ਨੂੰ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਚਾਰ ਸੌ ਇਕਹੱਤਰ ਐਕਸਪ੍ਰੈਸ ਐਂਟਰੀ ਸੱਦੇ ਦਿੱਤੇ ਗਏ ਹਨ, ਜਿਸ ਵਿੱਚ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰ ਨੂੰ ਸੱਤ ਸੌ ਤਰਾਨਵੇਂ ਦਾ ਸੀ ਆਰ ਐਸ ਸਕੋਰ ਮਿਲਿਆ ਸੀ। ਰਾਊਂਡ ਦੀ ਮਿਤੀ ਅਤੇ ਸਮਾਂ ਪੱਚੀ ਨਵੰਬਰ ਦੋ ਹਜ਼ਾਰ ਚੌਵੀ U T C ਸੀ, ਜੋ ਕਿ ਟਾਈ ਬ੍ਰੇਕਿੰਗ ਨਿਯਮ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਜੋ ਕਿ U T C C. ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ ਤਾਂ ਕੱਟ ਆਫ ਉਹਨਾਂ ਦੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ 'ਤੇ ਆਧਾਰਿਤ ਹੁੰਦੀ ਹੈ। ਦੋਸਤੋ, ਐਕਸਪ੍ਰੈਸ ਐਂਟਰੀ ਡਰਾ ਤਿੰਨ ਸੌ ਬੱਤੀ ਹੈ, ਜਿਸ ਵਾਸਤੇ ਡਰਾ ਅੱਠ ਦਸੰਬਰ ਨੂੰ ਕੱਢਿਆ ਗਿਆ ਸੀ, ਜਿਸ ਵਿੱਚ ਸੱਦੇ ਦਿੱਤੇ ਗਏ ਸਨ ਤੇਰਾਂ ਸੌ ਪੰਜਾਹ ਅਤੇ ਮਿਨੀਮਮ ਸੀ ਆਰ ਐਸ ਜੋ ਰਿਹਾ ਸੀ ਪੰਜ ਸੌ ਬਤਾਲੀ। ਪ੍ਰੋਗਰਾਮ ਦਾ ਨਾਮ ਕੈਨੇਡੀਅਨ ਐਕਸਪੀਰੀਅੰਸ ਕਲਾਸ ਸੀ, ਜਿਸ ਵਿੱਚ ਟਾਈ ਬ੍ਰੇਕਿੰਗ ਰੂਲ ਤੁਹਾਨੂੰ ਦੱਸ ਹੀ ਚੁੱਕਾ ਹਾਂ। ਪੀ ਐਨ ਪੀ ਅਧੀਨ ਆਖਰੀ ਡਰਾ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ, ਜਿਸ ਵਿੱਚ ਪਹਿਲੇ ਸਥਾਨ ਤੇ ਆਉਣ ਵਾਲੇ ਯੋਗ ਵਿਦੇਸ਼ੀ ਨਾਗਰਿਕਾਂ ਨੂੰ ਇੱਕ ਹਜ਼ਾਰ ਪਚਾਸੀ ਐਕਸਪ੍ਰੈਸ ਐਂਟਰੀ ਸੱਦੇ ਦਿੱਤੇ ਗਏ ਸਨ। ਸਭ ਤੋਂ ਹੇਠਲੇ ਦਰਜੇ ਵਾਲੇ ਉਮੀਦਵਾਰ ਦਾ ਸੀ ਆਰ ਐਸ ਸਕੋਰ ਸੱਤ ਸੌ ਸਤਾਈ ਸੀ। ਕੈਨੇਡਾ ਐਕਸਪ੍ਰੈਸ ਐਂਟਰੀ ਕੈਨੇਡਾ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਲਈ ਇੱਕ ਪ੍ਰੋਗਰਾਮ ਹੈ, ਜਿਸ ਦਾ ਪ੍ਰਬੰਧਨ I R C C ਦੁਆਰਾ ਵੱਖ-ਵੱਖ ਪ੍ਰੋਗਰਾਮਾਂ ਰਾਹੀਂ ਕੀਤਾ ਜਾਂਦਾ ਹੈ। ਪੀ ਐਨ ਪੀ ਉਹਨਾਂ ਕਾਮਿਆਂ ਲਈ ਤਿਆਰ ਕੀਤਾ ਗਿਆ ਹੈ ਜਿਨ੍ਹਾਂ ਕੋਲ ਕੈਨੇਡਾ ਦੇ ਵਿੱਚ ਸਥਾਈ ਨਿਵਾਸ ਬਣਨ ਦੇ ਨਾਲ-ਨਾਲ ਕਿਸੇ ਖਾਸ ਸੂਬੇ ਜਾਂ ਖੇਤਰ ਦੀ ਆਰਥਿਕਤਾ ਵਿੱਚ ਯੋਗਦਾਨ ਪਾਉਣ ਲਈ ਜ਼ਰੂਰੀ ਹੁਨਰ, ਸਿੱਖਿਆ ਅਤੇ ਨੌਕਰੀ ਦਾ ਤਜਰਬਾ ਹੈ। ਹਰੇਕ ਸੂਬੇ ਅਤੇ ਖੇਤਰ ਦੀ ਆਪਣੀ immigration ਨੀਤੀ ਹੁੰਦੀ ਹੈ, ਜੋ ਕਿ ਵੱਖ-ਵੱਖ ਲੋਕਾਂ ਨੂੰ ਨਿਸ਼ਾਨਾ ਬਣਾਉਂਦੀ ਹੈ, ਜਿਵੇਂ ਕਿ ਵਿਦਿਆਰਥੀ, ਕੰਪਨੀ ਮਾਲਕ, ਹੁਨਰਮੰਦ ਕਾਮੇ ਅਤੇ ਅਰਧ ਹੁਨਰਮੰਦ ਕਾਮੇ। ਉਮੀਦਵਾਰਾਂ ਦੀ ਗਿਣਤੀ ਉਮਰ, ਸਿੱਖਿਆ, ਕੰਮ ਦੇ ਤਜਰਬੇ ਅਤੇ ਭਾਸ਼ਾ ਦੇ ਹੁਨਰ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਵਿਆਪਕ ਦਰਜਾਬੰਦੀ ਸਿਸਟਮ, ਜਿਸ ਨੂੰ ਸੀ ਆਰ ਐਸ ਕਹਿੰਦੇ ਹਨ, ਦੀ ਵਰਤੋਂ ਬਿਨੈਕਾਰਾਂ ਨੂੰ ਉਹਨਾਂ ਦੇ ਸਕੋਰਾਂ ਦੇ ਆਧਾਰ 'ਤੇ ਦਰਜਾ ਲੈਣ ਲਈ ਤਿਆਰ ਕੀਤੀ ਜਾਂਦੀ ਹੈ। ਹਰੇਕ ਐਕਸਪ੍ਰੈਸ ਐਂਟਰੀ ਡਰਾ ਲਈ ਕੱਟ ਆਫ ਸਕੋਰ ਕੁੱਲ ਸਕੋਰ ਨੂੰ ਪ੍ਰਭਾਵਿਤ ਕਰਦਾ ਹੈ, ਭਾਵੇਂ ਕਿ ਸਭ ਤੋਂ ਘੱਟ ਦਰਜਾ ਪ੍ਰਾਪਤ ਬਿਨੈਕਾਰ ਪੀ ਆਰ ਲਈ I T A ਪ੍ਰਾਪਤ ਕਰ ਸਕਦਾ ਹੈ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.